ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ Vlog ਦੇ ਵਿੱਚ। ਉਹ ਸਾਹਮਣੇ ਆ ਗਿਆ ਬਾਜ਼ਾਰ ਤੇ ਇੱਧਰਲੇ ਪਾਸੇ ਆ ਗਿਆ ਗੁਰਦੁਆਰਾ ਸਾਹਿਬ। ਆ ਪਿੱਛੇ ਆਪਣੀ ਬੱਸ ਲੱਗ ਚੁੱਕੀ ਹੈ ਜੀ ਪਾਰਕਿੰਗ ਦੇ ਵਿੱਚ। ਆਜੋ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਨੇ ਆ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਬਾਬਾ ਬਕਾਲਾ, ਪਾਤਸ਼ਾਹੀ ਨੌਵੀਂ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਲੋ ਜੀ, ਇਹ ਆ ਗਈ ਸਾਰੀ ਐਂਟਰੈਂਸ, ਬੱਸ ਇੱਧਰ ਲੱਗੀ ਆ ਤੇ ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਆਜੋ ਹੁਣ ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਨੇ ਆ। ਕਰੋ ਚੈੱਕ ਗੁਰਦੁਆਰਾ ਸਾਹਿਬ। ਸਵੇਰ ਦਾ ਟਾਈਮ ਹੋਣ ਕਰਕੇ ਜਿਹੜੀ ਮਾਰਕੀਟ ਆ ਹਜੇ ਖੁੱਲ੍ਹਦੀ ਪਈ ਆ। ਤਕਰੀਬਨ ਕੋਈ ਸਵੇਰ ਦੇ 9 ਕੁ ਵਜੇ ਹੋਣਗੇ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸਵੇਰ ਦਾ। ਅੱਧੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਤੇ ਜਿਹੜੇ ਬਾਕੀ ਦੁਕਾਨਾਂ ਆ ਉਹ ਖੋਲ੍ਹਦੇ ਪਏ ਆ ਹਜੇ। ਆਹਾ ਇੱਧਰਲੇ ਪਾਸੇ ਇਹਨਾਂ ਨੇ ਹਾਕੀਆਂ ਵਗੈਰਾ ਕਈ ਕੁਛ ਬਣਾ ਕੇ ਟੰਗਿਆ, ਚਕਲੇ ਵੇਲਣੇ ਆ, ਦਾਤੀਆਂ ਵਾ, ਡੋਂਗੇ ਆ, ਕੜਛੀਆਂ, ਕੜਾਹੀਆਂ, ਵਧੀਆ ਬਣਾਇਆ ਹੋਇਆ ਯਾਰ ਸਮਾਨ। ਸਵੇਰ ਦਾ ਟਾਈਮ ਹੋਣ ਕਰਕੇ ਨਾ ਸਾਰਾ ਖਾਲੀ ਖਾਲੀ ਲੱਗਦਾ ਪਿਆ, ਕਿਉਂਕਿ ਗੱਡੀਆਂ ਵੀ ਬਿਲਕੁਲ ਰੋਡ ਦੇ ਉੱਪਰ ਹੀ ਲਾਈਆਂ ਹੋਈਆਂ ਵਾ ਉਹਨਾਂ ਨੇ। ਇਹ ਸਾਰੀ ਜਿਹੜੀ ਐਂਟਰੈਂਸ ਆ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ। ਨਿਸ਼ਾਨ ਸਾਹਿਬ, ਰੁਮਾਲੇ, ਚੰਦੋਏ ਇੱਥੋਂ ਖਰੀਦੋ, ਇਹ ਸਾਰੇ ਹਜ਼ੂਰੀ ਇਹਨਾਂ ਨੇ ਬਣਾ ਕੇ ਟੰਗੇ ਹੋਏ ਆ, ਵਧੀਆ ਆ। ਤੇ ਇੱਧਰ ਫਲ ਫਰੂਟ ਆ ਗਈਆਂ, ਦੁਕਾਨਾਂ ਆ ਗਈਆਂ। ਬਾਕੀ ਜਿਹਨੇ ਜਿਹਨੇ ਜਿਹੜਾ ਜਿਹੜਾ ਸਮਾਨ ਲੈਣਾ ਉਹ ਆਪਣਾ ਲੈ ਹੀ ਲੈਣਾ ਉਹਨੇ। ਕੋਈ ਕਹਿੰਦਾ ਜੀ ਅੰਮ੍ਰਿਤਸਰ ਦੇ ਪਾਪੜ ਮਸ਼ਹੂਰ ਆ, ਕੋਈ ਕਹਿੰਦਾ ਜੀ ਅੰਮ੍ਰਿਤਸਰ ਦੀ ਚਾਂਪ ਮਸ਼ਹੂਰ ਆ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਸਵੇਰ ਦੀ ਸਿੱਧੀ ਧੁੱਪ ਗੁਰਦੁਆਰਾ ਸਾਹਿਬ ਦੇ ਉੱਪਰ ਪੈ ਰਹੀ ਆ। ਜਿਹੜਾ ਸੰਗਮਰਮਰ ਦਾ ਪੱਥਰ ਆ, ਦੇਖੋ ਕਿੰਨਾ ਚਮਕ ਰਿਹਾ ਇਸ ਟਾਈਮ। ਇੱਕ ਸੁੰਦਰ ਤੇ ਅਲੌਕਿਕ ਦ੍ਰਿਸ਼ ਜਿਹੜਾ ਆ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇੱਧਰ ਖਿਡੌਣੇ ਲੱਗੇ ਹੋਏ ਆ ਤੇ ਉਹ ਸਾਹਮਣੇ ਜਿਹੜੀ ਪੇਂਟਿੰਗ ਆ ਉਹ ਤੁਹਾਨੂੰ ਆਪਾਂ ਦਿਖਾਉਨੇ ਆ। ਇਹ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਆ ਯਾਦਗਾਰ ਨੂੰ ਦਰਸਾਇਆ ਗਿਆ। ਚਮਕੌਰ ਗੜ੍ਹੀ ਵਿੱਚ ਜਦੋਂ ਬਾਬਾ ਜੀਵਨ ਸਿੰਘ ਜੀ ਆਪਣੀ ਨਿਗਰਾਨੀ ਰੱਖਦੇ ਹੁੰਦੇ ਸੀਗੇ, ਬੰਦੂਕ ਸਮੇਤ ਦਿਖਾਏ ਗਏ ਦ੍ਰਿਸ਼। ਇਹ ਦਰਸਾਇਆ ਹੋਇਆ ਚਮਕੌਰ ਦੀ ਗੜ੍ਹੀ, ਬਾਬਾ ਜੀਵਨ ਸਿੰਘ ਜੀ ਆਪਣੀ ਨਿਗਰਾਨੀ ਤੇ ਬੰਦੂਕ ਜਿਹੜੀ ਇਹ ਤਾਣੀ ਹੋਈ ਆ ਬਾਬਾ ਜੀ ਨੇ। ਆਜੋ ਹੁਣ ਆਪਾਂ ਅੰਦਰ ਚੱਲਦੇ ਆਂ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਂ ਤੇ ਨਾਲੇ ਤੁਹਾਨੂੰ ਵੀ ਅੰਦਰੋਂ ਦਰਸ਼ਨ ਕਰਾਉਨੇ ਆ। ਆਪਾਂ ਪਹੁੰਚ ਚੁੱਕੇ ਆਂ ਜੀ ਪਰਕਰਮਾ ਦੇ ਵਿੱਚ। ਸਵੇਰ ਦਾ ਟਾਈਮ ਹੋਣ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਵੀ ਘੱਟ ਆ। ਬਾਕੀ ਤੁਹਾਨੂੰ ਵਿਊ ਦਿਖਾਉਨੇ ਆ, ਸਵੇਰ ਦੇ ਵਿਊ ਦੇਖੋ ਕਿੰਨੇ ਸੋਹਣੇ ਲੱਗਦੇ ਆ। ਇੱਧਰਲੇ ਪਾਸੇ ਆ ਗਿਆ ਦੇਗ ਘਰ। ਜਦੋਂ ਅੰਦਰੋਂ ਮੱਥਾ ਟੇਕ ਕੇ ਆਓ ਤਾਂ ਪ੍ਰਸ਼ਾਦ ਇੱਧਰੋਂ ਲਵੋ। ਬਾਕੀ ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਵੀ ਅੰਦਰ ਮੱਥਾ ਟੇਕਣ ਚੱਲਦੇ ਆਂ ਤੇ ਆਪਾਂ ਵੀ ਲੈਂਦੇ ਹਾਂ ਇੱਧਰੋਂ ਕੜਾਹ ਪ੍ਰਸ਼ਾਦ। ਛੋਟਾ ਭਰਾ ਲੈਣ ਗਿਆ ਹੋਇਆ ਪ੍ਰਸ਼ਾਦ। ਕੜਾਹ ਪ੍ਰਸ਼ਾਦ ਦੇਗ ਇੱਥੋਂ ਪ੍ਰਾਪਤ ਕਰੋ ਜੀ। ਹੁਣ ਆਪਾਂ ਚੱਲਦੇ ਆਂ ਅੰਦਰ, ਆਜੋ। ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੇਂਟਿੰਗਾਂ ਬਣਾਈਆਂ ਹੋਈਆਂ ਵਾ।
ਸਾਹਮਣੇ ਗੁਰਬਾਣੀ ਦੀ ਤੁਕ ਬੜੀ ਸੋਹਣੀ ਲਿਖੀ ਹੋਈ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸ਼ਬਦ ਦੀ ਸਮਾਪਤੀ ਹੋ ਚੁੱਕੀ ਆ। ਹੁਣ ਆਪਾਂ ਤੁਹਾਨੂੰ ਬਾਹਰੋਂ ਦਰਸ਼ਨ ਕਰਾਉਨੇ ਆ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਵਿੱਚ ਚਾਰ ਸਥਾਨ ਨੇ। ਇੱਕ ਤਾਂ Darbar-sahib, ਜਿੱਥੋਂ ਆਪਾਂ ਮੱਥਾ ਟੇਕ ਕੇ ਨਿਕਲੇ ਆ। ਦੂਜਾ ਹੈਗਾ ਜੀ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਤੇ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਇਹ ਇਤਿਹਾਸਿਕ ਸਥਾਨ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਭਾਇਮਾਨ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਪਵਿੱਤਰ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪਤਨੀ ਜੀ ਮਾਤਾ ਗੰਗਾ ਜੀ ਪਰਲੋਕ ਰਮਨ ਕੀਤਾ ਇਸ ਸਥਾਨ ਦੇ ਉੱਤੇ। ਇਸ ਸਥਾਨ ਤੇ ਮਾਤਾ ਗੰਗਾ ਜੀ ਨੇ ਸਰੀਰ ਛੱਡਿਆ ਸੀ।
ਗੁਰਦੁਆਰਾ ਸਾਹਿਬ ਤੋਂ ਆਪਾਂ ਮੱਥਾ ਟੇਕ ਕੇ ਇੱਥੋਂ ਦੀ ਐਂਟਰੈਂਸ ਤੋਂ ਬਾਹਰ ਆ ਗਏ ਆ ਤੇ ਇੱਧਰ ਖੜੇ ਨੇ ਮੰਮੀ ਤੇ ਚਾਚੀ ਤੇ ਇੱਧਰ ਵੀ ਆਪਾਂ ਮੱਥਾ ਟੇਕ ਲਿਆ। ਹੁਣ ਆਪਾਂ ਇੱਧਰ ਲੈ ਕੇ ਚੱਲਦੇ ਆ ਤੁਹਾਨੂੰ, ਇੱਧਰ ਮੱਥਾ ਟੇਕਦੇ ਆ।
ਅਸੀਂ ਇਸ ਸਥਾਨ ਦੇ ਉੱਤੇ ਮੱਥਾ ਟੇਕਣ ਤੋਂ ਬਾਅਦ ਬੁੰਗਾ ਸਾਹਿਬ ਉੱਪਰਲੀ ਇਮਾਰਤ ਤੇ ਗਏ ਸੀ ਮੱਥਾ ਟੇਕਣ। ਮਹਾਰਾਜ ਜੀ ਦੇ ਜਿਹੜੇ ਸਰੂਪ ਆ ਉਹ ਬਿਰਾਜਮਾਨ ਨਹੀਂ ਸਨ। ਅਸੀਂ ਸੇਵਾਦਾਰਾਂ ਨੂੰ ਪੁੱਛਿਆ ਵੀ ਉਹ ਕਹਿੰਦੇ ਵੀ ਅੱਜ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਆ ਇਸ ਸਥਾਨ ਦੇ ਉੱਤੇ ਨਹੀਂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦਾ ਜਿਹੜੇ ਦੋ ਇਤਿਹਾਸ ਨੇ, ਇੱਕ ਤਾਂ ਇੱਥੇ ਮਾਤਾ ਜੀ ਨੇ ਆਪਣਾ ਸਰੀਰ ਛੱਡਿਆ ਸੀ, ਮਾਤਾ ਗੰਗਾ ਜੀ ਨੇ। ਇਸ ਸਥਾਨ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ 26 ਸਾਲ 9 ਮਹੀਨੇ 13 ਦਿਨ ਇਸ ਸਥਾਨ ਤੇ ਰਹੇ ਨੇ। ਇਸ ਸਥਾਨ ਤੋਂ ਹੀ ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਤਾ ਗੱਦੀ ਤਿਲਕ ਲਗਾਇਆ ਗਿਆ ਸੀਗਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਇਸ ਸਥਾਨ ਦੇ ਉੱਤੇ ਭਗਤੀ ਕੀਤੀ। ਇਸ ਸਥਾਨ ਤੇ ਭਗਤੀ ਕਰਨ ਤੋਂ ਬਾਅਦ ਹੀ ਇਹੀ ਆ ਸੰਗਤ ਜੀ ਉਹ ਮਹਾਨ ਸਥਾਨ ਜਿਹੜੇ ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ ਨਾ, ਇਸ ਹੀ ਸਥਾਨ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬਾਬਾ ਗੁਰਦਿੱਤਾ ਜੀ ਵੱਲੋਂ ਗੁਰਤਾ ਗੱਦੀ ਤਿਲਕ ਲਗਾਇਆ ਗਿਆ ਸੀ। ਇਸ ਹੀ ਪਵਿੱਤਰ ਸਥਾਨ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਭਾਈ ਮੱਖਣ ਸ਼ਾਹ ਜੀ ਲੁਬਾਣਾ ਨੇ ਸਾਚਾ ਗੁਰੂ ਲੱਧ ਹੋਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਹੁਣ ਇਸ ਸਥਾਨ ਦੇ ਉੱਤੇ ਭੋਰਾ ਸਾਹਿਬ ਦੇ ਉੱਪਰ 9 ਮੰਜ਼ਿਲਾ ਇਮਾਰਤ ਸੁਸ਼ੋਭਿਤ ਕੀਤੀ ਗਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਸਥਾਨ ਦੇ ਉੱਤੇ ਚਾਰ ਸਥਾਨ ਸੁਸ਼ੋਭਿਤ ਨੇ। ਪਹਿਲਾ ਸਥਾਨ ਹੈਗਾ ਗੁਰਦੁਆਰਾ ਸ਼੍ਰੀ Darbar-sahib, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਤਾ ਗੱਦੀ ਤਿਲਕ ਲਗਾਇਆ ਗਿਆ। ਦੂਜਾ ਸਥਾਨ ਹੈਗਾ ਜੀ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ। ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 26 ਸਾਲ 9 ਮਹੀਨੇ 13 ਦਿਨ ਭਗਤੀ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਨੇ ਸਾਚਾ ਗੁਰੂ ਲਾਧੋ ਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਇਸ ਸਥਾਨ ਦੇ ਉੱਤੇ ਭੋਰਾ ਸਾਹਿਬ ਦੇ ਉੱਪਰ 9 ਮੰਜ਼ਲਾ ਇਮਾਰਤ ਸੁਸ਼ੋਭਿਤ ਕੀਤੀ ਗਈ ਹੈ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਜੀ ਦਾ ਇਤਿਹਾਸ। ਗੁਰੂ ਸਾਹਿਬ ਜੀ ਨੇ ਪ੍ਰਗਟ ਹੋਣ ਤੋਂ ਬਾਅਦ ਸੰਗਤਾਂ ਵੱਲੋਂ ਇਸ ਸਥਾਨ ਦੇ ਉੱਤੇ ਦੀਵਾਨ ਸਜਾਏ ਗਏ। ਧੀਰਮਲ ਦੇ ਕਹਿਣ ਦੇ ਉੱਤੇ ਗੋਲੀ ਦਾ ਵਾਰ ਕੀਤਾ ਗਿਆ, ਜੋ ਕਿ ਗੁਰੂ ਸਾਹਿਬ ਜੀ ਦੀ ਦਸਤਾਰ ਨੂੰ ਛੂਹ ਕੇ ਵਿਅਰਥ ਚਲਿਆ ਗਿਆ। ਹੁਣ ਚੌਥਾ ਸਥਾਨ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪਤਨੀ ਮਾਤਾ ਗੰਗਾ ਜੀ ਨੇ ਇਸ ਸਥਾਨ ਦੇ ਉੱਤੇ ਪਰਲੋਕ ਰਮਨ ਕੀਤਾ, ਯਾਨੀ ਕਿ ਇਸ ਸਥਾਨ ਦੇ ਉੱਤੇ ਪਰਲੋਕ ਸਿਧਾਰੇ ਸਨ। ਆਓ ਇਹਨਾਂ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਕੇ ਗੁਰੂ ਅਸੀਸ ਦੇ ਪਾਤਰ ਬਣੀਏ ਜੀ। ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ। ਇਹ ਹੈਗਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸਿਕ ਖੂਹ, ਜਿਹੜਾ ਉਹਨਾਂ ਦੀ ਦੇਖ ਰੇਖ ਦੇ ਵਿੱਚ ਬਣਿਆ ਸੀਗਾ। ਹੁਣ ਇਹ ਜਿਹੜਾ ਪਵਿੱਤਰ ਖੂਹ ਆ, ਇਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਇਹਨਾਂ ਦੀਆਂ ਦੇਖਭਾਲ ਕਰ ਰਹੀਆਂ ਨੇ। ਇਹ ਪਵਿੱਤਰ ਸਥਾਨ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਪਾਲਾ ਜੀ ਗਊਆਂ ਵਾਲੇ, ਉਹਨਾਂ ਦੇ ਸਥਾਨ ਦੇ ਉੱਪਰ ਹੈ ਜੀ। ਇਹ ਸੀਗਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Parmjeet singh Vlog.